ਸ੍ਰੀ ਵਾਹਿਗੁਰੂ। ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੇ ਤਾਰੇ। ਨਾਰਾਇਣ ਨਰਪਤ ਨਮਸਕਾਰੈ ਕਰੈ। ਆਪ ਲਿਏ ਲੜ ਲਾਏ, ਦਰ ਦਰਵੇਸ ਸੇ। ਤਿਨ ਤਨ ਜੜੇ ਦੀ ਮਾਉ ਮਾਉ ਆਏ ਸਫਲ ਸੇ। ਸਾ ਧਰਤੀ ਭਈ ਹਰਿਆਵਲੀ, ਜਿਥ ਮੇਰਾ ਸਤਿਗੁਰ ਬੈਠਾ। ਬੜਭਾਗੀ ਹੋ, ਥੋੜੇ ਚਿਰ ਪਹਿਲਾਂ ਆਪ ਜੀ ਦੇ ਸਾਹਮਣੇ ਭਾਈ ਸਾਹਿਬ ਨੇ ਵਿਚਾਰ ਰੱਖੇ ਸਨ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ ਦਾ ਅੱਜ ਜਨਮ ਦਿਹਾੜਾ ਵਾ, ਤੇ ਆਪ ਜੀ ਹਫ਼ਤਾਵਾਰੀ ਵੀ ਗੁਰੂ ਘਰ ਦੇ ਵਿੱਚ ਜੁੜ ਕੇ ਦੀਵਾਨ ਸਜਾਉਂਦੇ ਹੋ।
ਸਾਧ ਸੰਗਤ ਜੀ, ਦੀਵਾਨ ਜਿਹੜੇ ਹੁੰਦੇ ਨੇ, ਸਮਾਗਮ ਜਿਹਨਾਂ ਨੂੰ ਆਪਾਂ ਆਖਦੇ ਹਾਂ, ਸਮਾਂ ਪਲਸ ਗਮ। ਕਹਿੰਦੇ ਜਦੋਂ ਸਮਾਂ ਬਣ ਜਾਂਦਾ ਤੇ ਬੰਦਾ ਗਮ ਦੇ ਵਿੱਚ ਡੁੱਬ ਕੇ ਆਪਣੇ ਆਪ ਨੂੰ ਗੁਰੂ ਨੂੰ ਸੌਂਪ ਦਿੰਦਾ। ਕਹਿੰਦੇ ਇਹੋ ਜਿਹੇ ਗੁਰੂ ਤੋਂ ਬਲਿਹਾਰ ਜਾਣਾ ਚਾਹੀਦਾ ਹੈ, ਜਿਨ੍ਹਾਂ ਦੇ ਲਖਤੇ ਜਿਗਰ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ ਦੀ ਉਮਰ ਛੋਟੀ ਹੈ, ਲੇਕਿਨ ਕਾਰਨਾਮੇ ਉਹਨਾਂ ਦੇ ਹੌਸਲੇ, ਉਹਨਾਂ ਦੇ ਉਹੋ ਜਿਹੀਆਂ ਬੁਲੰਦੀਆਂ ਨੇ ਜੋ ਕਿ ਪੂਰੇ ਸੰਸਾਰ ਨੂੰ ਅਚੰਭੇ ਦੇ ਵਿੱਚ ਪਾ ਕੇ ਰੱਖ ਦਿੱਤਾ। ਜਦੋਂ ਕਚਹਿਰੀ ਦੇ ਵਿੱਚ ਵੀ ਪੇਸ਼ ਹੁੰਦੇ ਨੇ ਸਭ ਤੇ ਸਾਧ ਸੰਗਤ ਦੀ ਗੱਲ ਕੀਤੀ ਜਾਂਦੀ ਵੀ ਖਾਲਸੇ ਦਾ ਜਿਹੜਾ ਰਾਜ ਨਾ ਉਹ ਹਮੇਸ਼ਾ ਲਈ ਕਾਇਮ ਕੀਤਾ। ਉੱਥੇ ਜਦੋਂ ਗੱਜ ਵੱਜ ਕੇ ਫਤਿਹ ਬੁਲਾਈ ਹੈ ਤੇ ਵਜ਼ੀਰ ਖਾਨ ਜਿਹੜਾ ਹੈ ਉਹ ਅੱਖਾਂ ਨੀਵੀਆਂ ਪਾ ਲੈਂਦਾ। ਵੀ ਕਹਿੰਦੇ ਉਮਰ ਤੇ ਇੰਨੀ ਛੋਟੀ ਹੈ, ਕਹਿੰਦੇ ਅੱਖ ਦੇ ਵਿੱਚ ਅੱਖ ਮਿਲਾ ਕੇ ਜਦੋਂ ਗੱਲ ਕੀਤੀ ਜਾਂਦੀ ਹੈ ਨਾ, ਉਹਨੂੰ ਦੱਸਦੇ ਨੇ ਅਸਲੀ ਮਰਦ। ਕਹਿੰਦੇ ਬੰਦ ਕੋਈ ਬੰਦਾ ਜਿਹੜਾ ਹੈ ਉਹੀ ਉਹ ਹੁੰਦਾ ਹੈ। ਜਦੋਂ ਕੋਈ ਸੱਚਾ ਬੰਦਾ ਹੁੰਦਾ ਹੈ ਨਾ, ਤੁਸੀਂ ਵੇਖਿਆ ਅਸਲ ਦੇ ਵਿੱਚ ਉਹ ਅੱਖ ਦੇ ਅੱਖ ਦੇ ਵਿੱਚ ਪਾ ਕੇ ਗੱਲ ਕਰਦਾ ਹੈ। ਫਿਰ ਦੱਸਿਆ ਜਾਂਦਾ ਕਹਿੰਦੇ ਵੀ ਇਹ ਬੰਦਾ ਜਿਹੜਾ ਇਹ ਸੱਚਾ ਹੈ। ਤੇ ਆਪਾਂ ਵੀ ਨਤਮਸਤਕ ਹੋਈਏ ਉਹ ਜਿਹੇ ਗੁਰੂ ਨੂੰ ਪ੍ਰਣਾਮ ਕਰੀਏ, ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪੁੱਤਰਾਂ ਨੂੰ, ਬਾਬਾ ਜ਼ੋਰਾਵਰ ਸਿੰਘ ਜੀ, ਜਿਹੜੀਆਂ ਵੱਡੀਆਂ ਗੱਲਾਂ ਕਰਦੇ ਨੇ, ਇਤਿਹਾਸ ਗਵਾਹ ਹੈ। ਜੇਕਰ ਆਪਣੀ ਪੂਰੀ ਜ਼ਿੰਦਗੀ ਵਿੱਚ ਲੰਘ ਜਾਵੇ ਨਾ, ਆਪਾਂ ਉਹਨਾਂ ਦਾ ਦੇਣਾ ਨਹੀਂ ਦੇ ਸਕਦੇ। ਸੋ ਆਓ ਗੁਰੂ ਚਰਨਾਂ ਦੇ ਵਿੱਚ ਲਵਾਈਏ ਜੀ ਹਾਜ਼ਰੀ। ਸਾਰਿਆਂ ਨੇ ਜੀ ਵੱਧ ਚੜ੍ਹ ਕੇ ਗੁਰੂ ਦੀਆਂ ਅਸੀਸਾਂ ਪ੍ਰਾਪਤ ਕਰਨੀਆਂ ਨੇ, ਸਾਰਿਆਂ ਨੇ ਰਲ ਮਿਲ ਕੇ ਗਾਉਣਾ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਸਾ ਧਰਤੀ ਪਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਏ। ਗਾਓ ਸਾਰੇ। ਸਾ ਧਰਤੀ ਪਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਏ। ਸਾਰੇ ਗਾਓ ਜੀ, ਹਰੇ ਆਵਾਜ਼ ਨਹੀਂ। ਸਾ ਧਰਤੀ ਪਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਏ। ਸਾ ਧਰਤੀ ਪਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਏ। ਸੇਜ ਪਏ ਹਰਿਆਵਲੀ, ਸੇ ਜਤ ਪਏ ਹਰਿਆਵਲੇ, ਜਿਨ ਮੇਰਾ ਸਤਿਗੁਰ ਦੇਖਿਆ ਜਾਏ। ਸਾ ਧਰਤੀ ਪਈ ਹਰਿਆਵਲੀ, ਜਿਤ ਮੇਰਾ ਸਤਿਗੁਰ ਬੈਠਾ ਏ। ਸਾ ਧਰਤੀ ਪਈ ਹਰਿਆਵਲੀ, ਜਿਤ ਮੇਰਾ ਸਤਿਗੁਰ ਬੈਠਾ ਏ। ਤਨ ਤਨ ਪਿਤਾ ਤਨ ਤਨ ਕੁਲ, ਤਨ ਤਨ ਸੋ ਜਨਨੀ ਜਿਨੇ ਗੁਰੂ ਜਣਿਆ ਮਾਏ। ਤਨ ਤਨ ਪਿਤਾ ਤਨ ਤਨ ਕੁਲ, ਤਨ ਤਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ। ਸਾ ਧਰਤੀ ਪਈ ਹਰਿਆਵਲੀ, ਜਿਤ ਮੇਰਾ ਸਤਿਗੁਰ ਬੈਠਾ ਏ। ਸਾ ਧਰਤੀ ਪਈ ਹਰਿਆਵਲੀ, ਜਿਤ ਮੇਰਾ ਸਤਿਗੁਰ ਬੈਠਾ ਏ। ਸਤਿਗੁਰ ਬੈਠਾ ਏ, ਸਤਿਗੁਰ ਬੈਠਾ ਏ। ਸਾ ਧਰਤੀ ਪਈ ਹਰਿਆਵਲੀ, ਜਿਤ ਮੇਰਾ ਸਤਿਗੁਰ ਬੈਠਾ ਏ। ਤਨ ਤਨ ਗੁਰੂ ਜਿਨ ਨਾਮ ਅਰਾਧਿਆ, ਨਾਮ ਅਰਾਧਿਆ, ਨਾਮ ਆਰਾਧਿਆ ਆਰਾਧਿਆ, ਨਾਮ ਆਰਾਧਿਆ ਆਰਾਧਿਆ। ਧੰਨ ਧੰਨ ਗੁਰੂ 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 ਜਿਨ ਨਾਮ ਅਰਾਧਿਆ ਅਰਾਧਿਆ ਅਰਾਧਿਆ। ਧੰਨ ਧੰਨ ਗੁਰੂ ਜਿਨ ਨਾਮ ਅਰਾਧਿਆ, ਧੰਨ ਧੰਨ ਗੁਰੂ ਜਿਨ ਨਾਮ ਅਰਾਧਿਆ। ਆਪ ਤਰਿਆ ਜਿਨ ਡਿਠਾ ਤਿਨ ਲਏ ਛਡਾਏ, ਆਪ ਤਰਿਆ ਜਿਨ ਡਿਠਾ ਤਿਨ ਲਏ ਛਡਾਏ। ਸਾ ਧਰਤੀ ਪਈ ਹਰਿਆਵਲੀ ਜਿਤ ਮੇਰਾ ਸਤਿਗੁਰ ਬੈਠਾ ਆਏ। ਸਾ ਧਰਤੀ ਪਈ ਹਰਿਆਵਲੀ ਜਿਤ ਮੇਰਾ ਸਤਿਗੁਰ ਬੈਠਾ ਆਏ। ਸੇ ਜੰਤ ਪਏ ਹਰਿਆਵਲੇ, ਸੇ
ਜੰਤ ਪਏ
ਹਰਿਆਵਲੇ, ਜਿਨ ਮੇਰਾ ਸਤਿਗੁਰ ਦੇਖਿਆ ਜਾਏ, ਜਿਨ ਮੇਰਾ ਸਤਿਗੁਰ ਦੇਖਿਆ ਜਾਏ। ਸਾ ਧਰਤੀ ਪਈ ਹਰਿਆਵਲੀ ਜਿਤ ਮੇਰਾ ਸਤਿਗੁਰ ਬੈਠਾ ਆਏ। ਸਾ ਧਰਤੀ ਪਈ ਹਰਿਆਵਲੀ ਜਿਤ ਮੇਰਾ ਸਤਿਗੁਰ ਬੈਠਾ ਆਏ। ਹਰ ਹਰ ਸਤਿਗੁਰ ਮੇਲੋ ਦਇਆਲ, ਹਰ ਹਰ ਸਤਿਗੁਰ ਮੇਲੋ ਦਇਆਲ। ਜਨ ਨਾਨਕ ਤੋ ਮੈਂ ਪਾਏ, ਜਨ ਨਾਨਕ ਹੋਵੇ ਪਾਏ। ਸਾ ਧਰਤੀ ਪਈ ਹਰਿਆਵਲੀ, ਜਿਤ ਮੇਰਾ ਸਤਿਗੁਰ ਬੈਠਾ ਆਏ। ਸਾ ਧਰਤੀ ਪਈ ਹਰਿਆਵਲੀ, ਜਿਤ ਮੇਰਾ ਸਤਿਗੁਰ ਬੈਠਾ। ਵਾਹਿਗੁਰੂ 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 ਜੀ ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ। ਆਜ ਮੋਰੇ ਆਏ, ਆਜ ਮੋਰੇ ਆਏ, ਆਜ ਮੋਰੇ ਆਏ, ਆਜ ਮੋਰੇ ਆਏ ਹੈ। ਪਾਵਨ ਪਵਿੱਤਰ ਮਿੱਤਰ ਆਜ ਮੋਰੇ ਆਏ ਹੈ। ਪਾਵਨ ਪਵਿੱਤਰ ਮਿੱਤਰ ਆਜ ਮੋਰੇ ਆਏ ਹੈ। ਆਜ ਮੋਰੇ ਆਏ ਹੈ, ਆਜ ਮੋਰੇ ਆਏ ਹੈ, ਆਜ ਮੋਰੇ ਆਏ ਹੈ, ਆਜ ਮੋਰੇ ਆਏ ਹੈ। ਸਾ ਧਰਤੀ ਪਈ ਹਰਿਆਵਲੀ, ਜਿਤ ਮੇਰਾ ਸਤਿਗੁਰ ਬੈਠਾ ਆਏ। ਸਾ ਧਰਤੀ ਪਈ ਹਰਿਆਵਲੀ, ਜਿਤ ਮੇਰਾ ਸਤਿਗੁਰ ਬੈਠਾ ਆਏ। ਸੇ ਜੰਤ ਪਏ ਹਰਿਆਵਲੇ, ਸੇ ਜੰਤ ਪਏ ਹਰਿਆਵਲੇ, ਜਿਨ ਮੇਰਾ ਸਤਿਗੁਰ ਦੇਖਿਆ ਜਾਏ, ਜਿਨ ਮੇਰਾ ਸਤਿਗੁਰ ਦੇਖਿਆ ਜਾਏ। ਸਾ ਧਰਤੀ ਪਈ ਹਰਿਆਵਲੀ, ਜਿਤ ਮੇਰਾ ਸਤਿਗੁਰ ਬੈਠਾ ਆਏ। ਸਾ ਧਰਤੀ ਪਈ ਹਰਿਆਵਲੀ, ਜਿਤ ਮੇਰਾ ਸਤਿਗੁਰ ਬੈਠਾ ਆਏ, ਸਤਿਗੁਰ ਬੈਠਾ ਆਏ, ਸਤਿਗੁਰ ਬੈਠਾ ਆਏ।
ਸਾਰੇ। ਸਾ ਧਰਤੀ ਪਈ ਹਰਿਆਵਲੀ, ਜਿਥ ਮੇਰਾ ਸਤਿਗੁਰ ਬੈਠਾ ਆਏ। ਸਾ ਧਰਤੀ
ਪਈ ਹਰਿਆਵਲੀ
ਜਿਥ ਮੇਰਾ ਸਤਿਗੁਰ ਬੈਠਾ ਆਏ। ਸਿੱਖੋ ਸ਼ਬਦ ਪਿਆਰਿਓ, ਜਨਮ ਮਰਨ ਕੀ ਟੇਕ, ਮੁਖ ਊਜਲ ਸਦਾ ਸੁਖੀ, ਨਾਨਕ ਸਿਮਰਤ ਏਕ। ਰਾਮਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾ ਪਾਇਆ
ਸਹਿਜ ਸੇਤੀ ਮਨ ਵਸਿਆ ਘਰ ਆਇਆ।
ਰਾਗ ਰਤਨ ਪਰਵਾਰ ਕਰਿਆ, ਸ਼ਬਦ ਗਾਵਣ ਆਇਆ।
ਤੋ ਗਾਵੋ ਹਰਿ ਤੇਰਾ ਪੰਚਮੀ ਵਸਾਇਆ।
ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ।
ਤੇਰੇ ਭਾਣੇ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ।
ਹਰਿ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਣਾ।
ਅੰਗੀਕਾਰ ਕਰੇ ਤੇਰਾ ਕਾਰਜ ਸਭ ਸਵਾਰ।
ਸਭਨਾ ਕਰ ਸਿਮਰਤ ਸੁਆਮੀ, ਸੋ ਕਿਉ ਮਨੋ ਵਿਸਾਰੇ।
ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ।
ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ,
ਤੇਰਾ ਸਭ ਕੁਛ ਹੈ ਤਿਸ ਤੇਰੇ ਸੋ ਪਾਵੇ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਕਤੇਰੇ।
ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੇ। ਸਾਚਾ ਨਾਮ ਮੇਰਾ ਆਧਾਰ, ਸਾਚ ਨਾਮ ਆਧਾਰ ਮੇਰਾ ਜਨਮ
ਦੁਖਾਂ ਸਭ ਗਵਾਈਆਂ।
ਹਰ ਸਾਥ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਪਿਤਾ ਮਨ ਮਿਟੋ ਤਿਸ ਧਿਆਏ ਵਡਿਆਈਆਂ।
ਕਹਿ ਨਾਨਕ ਸੁਣੋ ਸੰਤੋ ਸ਼ਬਦ ਧਰੋ ਧਿਆਨ, ਸਾਚਾ
ਨਾਮ ਮੇਰਾ ਆਧਾਰ।
ਵਾਜੇ ਪੰਜ ਸ਼ਬਦ ਤਿਨ ਘਰ ਸੁਭਾਗੇ, ਘਰ ਸੁਭਾਗੇ ਸ਼ਬਦ ਵਾਜੇ।
ਕਲਾ ਦੁਖਾਂ ਖਾਈਆਂ।
ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ।
ਕਾਲ ਪਾਇਆ ਤਿਸ ਸੇ ਨਾਮ ਹਰਿ ਕੈ ਲਾਗੇ।
ਕਹਿ ਨਾਨਕ ਤਿਸ ਹੋਆ ਕਿਤ ਕਰ ਅਨੰਦ ਵਾਜੇ। ਆਨੰਦ ਸੁਣੋ ਵਡ ਭਾਗਿਓ,
ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪਾਇਆ ਉਤਰੇ ਸਗਲ ਵਿਸੂਰੇ।
ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਸੇ ਪੂਰੇ, ਗੁਰ ਕੀ ਬਾਣੀ ਸੁਣਤੇ ਪੁਨੀਤੇ ਤੇ ਪਦ ਸਤਿਗੁਰ ਬਲਵੰਤ ਨਾਨਕ ਉਚਰੈ ਲਾਗੇ, ਵਾਜੇ ਅਨੰਦ ਪੂਰੇ ਸ਼ਲੋਕ।
ਭਇਆ ਭਰਪੂਰੇ। ਪਵਨ ਗੁਰੂ ਪਾਣੀ ਪਿਤਾ।
ਮਾਤਾ ਜਨਮ।
ਦਿਵਸ ਰਾਤ ਨਾਹੀ ਕਾਇਆ ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਚੈ ਕਰਮ
ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੇ ਨਾਮ ਧਿਆਇਆ
ਆਇਆ ਗਏ ਮਸ਼ਕਤ ਘਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਜਿਨੇ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਬਾਣੀ ਦਾ ਸਤਿਕਾਰ ਜੀ ਅਦਬ ਕਰਦਿਆਂ ਗੁਰਮੁਖ ਸੰਗਤਾਂ ਵੱਲੋਂ ਮਾਇਆ ਭੇਟ ਹਾਜ਼ਰ ਹੋਈ। ਖਜ਼ਾਨੇ ਭਰਪੂਰ ਕਰਨ ਜੀ, ਨਾਮ ਦੀਆਂ ਕਮਾਈਆਂ, ਸਿੱਖੀ ਸਿਦਕ ਭਰੋਸਾ ਤੰਦਰੁਸਤੀ ਦੀਆਂ ਦਾਤਾਂ ਬਖਸ਼ਿਸ਼ ਹੋ ਜਾਣ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਧ ਆਗੇ ਅਰਦਾਸ
ਠਾਕੁਰ ਅਰਦਾਸ ਜੀਉ ਪਿੰਡ ਸਭ
ਤੇਰੀ ਰਾਸ।
ਤੁਮ ਮਾਤ ਪਿਤਾ ਹਮ।
ਬਾਰਿਕ ਤੇਰੇ।